ਉਹ ਲੱਗਦਾ ਮੈਨੂੰ ਚਾਚਾ ਹੀ ਐ। ਉਹ ਚਾਚਾ, ਕਿਵੇਂ ਆ? ਠੀਕ ਐ?
ਠੀਕ ਠੀਕ ਆ ਮੇਜਰਾ।
ਆ ਗਿਆ ਟਰੰਪ ਕੋਲੋਂ?
ਉਹ ਮੈਂ ਤਾਂ ਟਰੰਪ ਕੋਲੋਂ ਆ ਗਿਆ, ਤੇਰੀ ਇੰਨੀ ਜ਼ਬਾਨ ਚੱਲਦੀ ਐ।
ਹਾਂ। ਉਹ ਜਵਾਨ ਨਹੀਂ, ਮਤਾ ਰਾਤ ਗੱਲ ਉੱਡੀ ਸੀ ਪਿੰਡ ਵਿੱਚ, ਕਹਿੰਦਾ ਫਲਾਨਾ ਮੁੰਡਾ ਅਮਰੀਕਾ ਤੋਂ ਆਇਆ।
ਅਮਰੀਕਾ ਤੋਂ ਆਇਆ, ਅੱਲੇ ਜ਼ਖਮਾਂ ਤੇ ਲੂਣ ਨਹੀਂ ਭੁੱਕੇ ਜਾਂਦੇ ਮੇਜਰਾ।
ਉਹ ਤਾਂ ਠੀਕ ਆ ਤੇਰੀ ਗੱਲ ਚਾਚਾ, ਤੇ ਤਾਂ ਵਧੀਆ ਸਰਦਾ ਸੀ ਯਾਰ, ਤੂੰ ਕਿਉਂ ਪੰਗੇ ਲੈਣਾ ਇਹ ਚੀਜ਼ਾਂ 'ਚ?
ਉਹ ਸਰਦਾ ਤਾਂ ਸੀਗਾ, ਮੈਂ ਲੋਕਾਂ ਦੀਆਂ ਗੱਲਾਂ 'ਚ ਆ ਗਿਆ।
ਹਾਂ। ਅੱਛਾ,
ਕਹਿੰਦੇ ਅਮਰੀਕਾ 'ਚ ਤਾਂ ਪੈਸਾ ਹੀ ਬਾਹਲਾ ਬਣਦਾ, ਪੈਸਾ ਹੀ ਬਾਹਲਾ ਬਣਦਾ।
ਫਿਰ ਭਰ ਲੈ ਬੋਰੇ।
ਬੋਰੇ ਕਿਹੜੇ, ਮੈਂ ਤਾਂ ਆਪ ਦੋਨੇ ਹੱਥ ਕਰਕੇ ਡੌਂਕੀ ਲਾ ਕੇ ਅਮਰੀਕਾ ਨੂੰ ਚੜ ਗਿਆ।
ਅੱਛਾ, ਜੰਗਲਾਂ ਜੁੰਗਲਾਂ ਹੋ ਕੇ ਗਿਆ ਹੋਗਾ ਫਿਰ ਹੈ?
ਬਸ ਪੁੱਛ ਨਾ ਤੂੰ, ਕੇਰਾਂ ਦਾ ਬੌੜੀ ਕਥਾਤੀ ਟਰੰਪ ਦੀ, ਪਹੁੰਚ ਗਏ ਸੀ ਉੱਥੇ।
ਅੱਛਾ, ਫਿਰ ਕਿਵੇਂ ਬਣੀ ਹੁਣ?
ਹਾਂ, ਬਸ ਉਹ ਤਾਂ ਫਿਰ ਕਹਾਣੀ ਲੰਬੀ ਐ ਮੇਜਰਾ, ਜੇ ਕਹਾਣੀ ਜੇ ਸੁਣਨੀ ਐ ਫਿਰ ਆ ਜਾ ਬਹਿ ਕੇ ਤੈਨੂੰ ਸੁਣਾਉਣਾ ਮੈਂ।
ਕੋਈ ਨਾ, ਤੂੰ ਸੁਣਾ ਦੇ, ਲੰਮੀ ਆ, ਮੈਂ ਵੀ ਘਰੋਂ ਨਹੀਂ ਆਇਆ। ਹਾਂ, ਚੱਲ। ਉਹ ਚਾਚਾ, ਤੂੰ ਤਾਂ ਪਤਾ ਵੀ ਨੀ ਲੱਗਣ ਤਾਂ ਕਦੋਂ ਗਿਆ ਬਾਹਰ ਯਾਰ, ਤੂੰ ਤਾਂ ਚੋਰੀ ਚੋਰੀ ਜਹਾਜ਼ ਚੜ ਗਿਆ।
ਉਹ ਦੱਸਣਾ ਨਹੀਂ ਹੁੰਦਾ ਇਹ ਜੇ ਕੰਮ ਕਿਸੇ ਨੂੰ ਮੇਜਰਾ, ਆਪਣੇ ਤਾਂ ਨਾ ਟਾਈਮ ਪਾ ਕੇ ਕੰਮ ਬੋਲਣੇ ਸੀ।
ਅੱਛਾ। ਹੂੰ। ਅੱਛਾ।
ਜੇ ਫੱਟੀ ਤੇ ਪੈਰ ਆ ਜਾਂਦਾ ਨਾ ਮੇਜਰਾ, ਥੱਬੇ ਭਰ ਦਿੰਦਾ ਥੱਬੇ।
ਹਾਂ। ਅੱਛਾ, ਉਹ ਚਾਚਾ ਫਿਰ ਕਿੰਨੇ ਚੋਰੀ ਰਹਿੰਦੇ ਉੱਥੇ?
ਹਾਂ, ਉੱਥੇ ਚੋਰੀ ਮੇਜਰਾ, ਉੱਥੇ ਤਾਂ ਜੇ ਤੂੰ ਜਾ ਕੇ ਦੇਖੇ ਮੈਨੂੰ ਤਾਂ ਐਂ ਲੱਗਦਾ ਤਾਂ ਸਾਰੇ ਹੀ ਚੋਰੀ ਰਹਿੰਦੇ ਆ ਉੱਥੇ।
ਹਾਂ ਹਾਂ। ਅੱਛਾ, ਫਿਰ ਤਾਂ ਔਖੇ ਜਾਂਦੇ ਹੋਣਗੇ ਉਹ ਹਨਾ?
ਹਾਂ, ਔਖੇ ਤਾਂ ਪੈਂਤੀ ਪੈਂਤੀ ਫੁੱਟ ਉੱਚੀ ਕੰਧ ਟੱਪਣੀ ਪੈਂਦੀ ਐ ਮੇਜਰਾ।
ਅੱਛਾ, ਪੈਂਤੀ ਫੁੱਟਾ ਫਿਰ ਬਾਹਲੀ ਹੋ ਗਈ ਯਾਰ।
ਹਾਂ, ਜਦੋਂ ਅਸੀਂ ਡੌਕੀ ਲਾਈ ਐ ਨਾ, ਤਾਂ ਐ ਤੈਨੂੰ ਕਹਾਣੀ ਸੁਣਾਉਣਾ ਬਹਿ ਕੇ, ਹੁਣ ਆ ਜਾ ਪੂਰੀ ਸਮਾਰ ਕੇ।
ਹਾਂ ਹਾਂ, ਚੱਲ ਆਇਆ ਬਹਿ ਆਇਆ ਚਾਚਾ ਯਾਰ, ਬਹਿ ਕੇ ਗੱਲ ਸੁਣਾ, ਤੂੰ ਜਹਾਜ਼ ਤੇ ਗਿਆ ਕਿਵੇਂ ਗਿਆ, ਪੂਰੀ ਗੱਲ ਸੁਣਾ ਮੈਨੂੰ, ਆ ਜਾ ਬਹਿ ਜਾ।
ਉਹ ਐ ਆ ਗੱਲ ਮੇਜਰਾ, ਹੱਡ ਬੀਤੀ ਤੈਨੂੰ ਮੈਂ ਸੁਣਾਉਣਾ।
ਹਾਂ। ਅੱਛਾ।
ਅਸੀਂ ਗਏ ਕੋਈ ਜਹਾਜ਼ ਰਾਹੀਂ ਨਹੀਂ ਗਏ, ਅਸੀਂ ਤਾਂ ਜੰਗਲਾਂ ਵਿੱਚ ਦੀ ਤੁਰ ਕੇ ਗਏ ਐ।
ਹਾਂ। ਅੱਛਾ ਜੀ।
ਹਾਂ, ਕਿਤੇ ਕਿਤੇ ਸਮੁੰਦਰ ਵਿੱਚ ਦੀ ਵੀ ਗਏ ਐ, ਕਿਤੇ ਕਿਤੇ ਸੇਫ ਜਗ੍ਹਾ ਅਸੀਂ ਬੱਸ ਤੇ ਵੀ ਸਫ਼ਰ ਤੈਅ ਕੀਤਾ।
ਹਾਂ। ਅੱਛਾ।
ਸਾਡਾ ਪੰਜਾਹ ਜਣਿਆਂ ਦਾ ਗਰੁੱਪ ਸੀ ਉਧਰ ਡੌਕੀ ਲਾਉਣ ਵਾਲਿਆਂ ਦਾ, ਜਿਹੜੇ ਡੌਕਰ ਸੀ ਸਾਨੂੰ ਉਧਰ ਪਹੁੰਚਾਉਣ ਵਾਲੇ।
ਅੱਛਾ। ਹਾਂ
ਇਹ ਰਾਹਾਂ ਦੇ ਵਿੱਚੋਂ ਦੂਜਾ ਮੁਲਕ ਆ ਗਿਆ, ਗਾਹਾਂ ਵਾਲਾ ਮੁਲਕ ਆ ਗਿਆ, ਇਹ ਐ ਬਦਲਦੇ ਰਹਿੰਦੇ ਐ।
ਹਾਂ ਹਾਂ। ਅੱਛਾ।
ਜਦੋਂ ਬੜਾ ਭੈੜਾ ਜੰਗਲ ਸੀ ਜਿੱਥੇ ਨਾ ਚਾਰ ਡੌਕਰ ਸੀ ਉੱਥੇ, ਇੱਕ ਮੂਹਰੇ ਸੀ, ਇੱਕ ਪਿੱਛੇ ਸੀ, ਇੱਕ ਇੱਧਰਲੀ ਸਾਈਡ ਸੀ, ਇੱਕ ਉਧਰ ਸੀ, ਇੱਕ ਥੋੜੀ ਜਿਹੀ ਡੰਡੀ ਸੀਗੀ, ਉਹਦੇ ਵਿੱਚ ਦੀ ਸਾਨੂੰ ਤੋਰ ਕੇ ਲਗੇ ਜੰਗਲ ਵਿੱਚ ਦੀ।
ਹੂੰ। ਅੱਛਾ। ਹਾਂ। ਅੱਛਾ। ਹੂੰ। ਅੱਛਾ। ਹੂੰ। ਅੱਛਾ।
ਬਹੁਤ ਹਾਲਾਤ ਮਾੜੇ ਦੇਖੇ ਮੇਜਰਾ।
ਤੇ ਚਾਚਾ ਯਾਰ, ਲਾ ਕੇ ਵੀ ਪੰਜਾਹ ਲੱਖ ਗਏ ਹੋ ਯਾਰ ਤੁਸੀਂ, ਅੱਗੇ ਫਿਰ ਲਾਈ ਵੀ ਡੋਂਕੀ ਆ, ਇਹ ਕੀ ਚੱਕਰ ਹੈ?
ਜਦੋਂ ਕੋਈ ਅਮਰੀਕਾ ਪਹੁੰਚਣ ਦਾ ਹੋਰ ਕੋਈ ਰਾਹ ਹੀ ਨਹੀਂ, ਕੀ ਕਰਗੇ?
ਅੱਛਾ, ਠੀਕ ਹੈ।
ਮੈਂ ਤਾਂ ਗੱਲਾਂ 'ਚ ਆ ਗਿਆ, ਕਹਿੰਦੇ ਅਮਰੀਕਾ 'ਚ ਪੈਸਾ ਵਾਲਾ ਬਣਦਾ, ਪੈਸਾ ਵਾਲਾ ਬਣਦਾ।
ਹਾਂ। ਅੱਛਾ, ਫਿਰ ਤਾਂ ਜਾਨ ਖਾਤਰੇ ਚ ਹੀ ਉਧਰ ਤਾਂ ਯਾਰ, ਕਿਹੜਾ ਪੈਸਾ ਯਾਰ।
ਉਹ ਖਤਰੇ 'ਚ ਤਾਂ ਰਾਹ 'ਚ ਹੀ ਐ, ਇੱਕ ਪਹੁੰਚਣਾ ਬਹੁਤ ਔਖਾ ਮੇਜਰਾ ਉੱਥੇ।
ਹਾਂ। ਅੱਛਾ।
ਜਦੋਂ ਅਸੀਂ ਜੰਗਲ ਵਿੱਚ ਦੀ ਤੁਰੇ ਜਾਂਦੇ ਸੀ ਨਾ, ਸਾਡੇ ਨਾਲ ਇੱਕ ਕੁੜੀ ਸੀਗੀ, ਉਹਦਾ ਉਹ ਥੱਕ ਗਈ, ਤੁਰਿਆ ਨਹੀਂ ਸੀ ਜਾਂਦਾ।
ਹਾਂ। ਅੱਛਾ। ਹਾਂ। ਅੱਛਾ।
ਚਾਰ ਬੰਦੇ ਸੀ ਅਸੀਂ, ਚਾਰਾਂ ਨੇ ਰਾਏ ਕੀਤੀ ਵੀ ਯਾਰ ਨਾ ਇਹਨੂੰ ਆਪਾਂ ਮੋਢਿਆਂ ਤੇ ਚੱਕ ਕੇ ਪਹੁੰਚਾਓ ਗਾਹਾਂ।
ਹੂੰ। ਹੂੰ। ਅੱਛਾ।
ਅਸੀਂ ਤਕੜੇ ਡਾਢੇ ਸੀਗੇ, ਮੋਢਿਆਂ ਤੇ ਕਿਲੋ ਕਿਲੋਮੀਟਰ ਤੋਰੀ ਅਸੀਂ ਮੋਢਿਆਂ ਤੇ ਧਰ ਕੇ।
ਫਿਰ ਚਕਾਈ ਫਿਰ ਲੈ ਗਏ ਸੀ? ਅੱਛਾ, ਫਿਰ ਇਦੋਂ ਬਾਅਦ?
ਹਾਂ, ਇਦੋਂ ਬਾਅਦ ਕੀ ਅਸੀਂ ਉਹ ਵਿਚਾਰੀ ਨੂੰ ਟਿਕਾਣੇ ਲਾਇਆ ਵੀ ਇਹਨੂੰ ਧੋਖਾ ਨਹੀਂ ਦੇਣਾ, ਆਪਣੇ ਨਾਲ ਹੈ।
ਅੱਛਾ, ਵੀ ਨਾਲ ਦਾ ਬੰਦਾ ਹੈਗਾ ਭਾਈ ਨਾਲ।
ਹਾਂ, ਨਾਲ ਹੈ। ਬਹੁਤ ਬੁਰਾ ਵਕਤ ਦੇਖਿਆ ਮੇਜਰਾ।
ਅੱਛਾ ਜੀ, ਫਿਰ ਤਾਂ ਕਿਹੜਾ ਅਮਰੀਕਾ ਨਰਕ ਹੀ ਆ ਉਹ ਤਾਂ ਯਾਰ ਫਿਰ।
ਹਾਂ, ਉਹ ਅਮਰੀਕਾ 'ਚ ਨਰਕ ਨਹੀਂ, ਰਾਹਾਂ 'ਚ ਨਰਕ ਹੈ ਤੇ ਪਹੁੰਚਣ ਵੇਲੇ ਨਰਕ ਹੈ।
ਰਾਹਾਂ ਚ ਹੈ, ਪਹੁੰਚਣ ਵੇਲੇ ਹੈ।
ਹਾਂ, ਇੱਕ ਮੇਜਰਾ ਤੈਨੂੰ ਮੈਂ ਗੱਲ ਹੋਰ ਸੁਣਾਵਾਂ ਯਾਰ।
ਹਾਂ।
ਜਦੋਂ ਅਸੀਂ ਰਾਹ 'ਚ ਤੁਰੇ ਜਾਂਦੇ ਸੀ, ਜਵਾਕਾਂ ਦੇ, ਬੁੱਢਿਆਂ ਦੇ, ਬੰਦਿਆਂ ਦੇ ਪਿੰਜਰ ਰਾਹ 'ਚ ਮਿਲੇ ਸਾਨੂੰ, ਡਰ ਆਵੇ ਬਹੁਤ ਜ਼ਿਆਦੇ।
ਅੱਛਾ। ਹੂੰ। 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 ਅੱਛਾ ਜੀ। ਫਿਰ ਕਿੰਨੇ ਕੁ ਮਰ ਗਿਆ ਚਾ ਉਧਰ?
ਸਾਡੇ ਨਾਲੋਂ ਵੀ ਦੋ ਤਿੰਨ ਤਾਂ ਮਰ ਗਏ।
ਅੱਛਾ।
ਹਾਂ, ਕੋਈ ਨਹੀਂ ਉੱਥੇ ਬਾਤ ਪੁੱਛਦਾ। ਜਿਹੜੇ ਉਹ ਡੌਕਰ ਜੇ ਨਾ, ਜਦੋਂ ਤੁਰਿਆ ਨਹੀਂ ਜਾਂਦਾ ਕਿਸੇ ਤੋਂ, ਬਾਂਹ ਫੜ ਕੇ ਪਰੇ ਕਰਕੇ ਲੱਤ ਮਾਰਦੇ ਆ, ਕੋਈ ਨਹੀਂ ਪੁੱਛਦਾ, ਚੱਲ ਪਰੇ।
ਅੱਛਾ। ਹਾਂ। ਹਾਂ। ਅੱਛਾ ਜੀ। ਫਿਰ ਰੋਟੀ ਪਾਣੀ ਦਾ ਕਿਵੇਂ ਕਰਦੇ ਹੋ, ਖਾਣ ਖੂਨ ਦਾ ਕੁਛ?
ਕਿਹੜੀ ਰੋਟੀ ਪਾਣੀ, ਭੁੱਖੇ ਤਿਹਾਏ। ਜਦੋਂ ਸਾਨੂੰ ਮਾੜਾ ਜਿਹਾ ਦਿਨ ਚੜ ਗਿਆ, ਉੱਥੇ ਰੋਕਤਾ।
ਹੂੰ।
ਰੋਕ ਕੇ ਮੈਨੂੰ ਸਾਨੂੰ ਤੁਰਨ ਤੋਂ ਪਹਿਲਾਂ ਇੱਕ ਇੱਕ ਕੇਲਾ ਜਿਹਾ ਦਿੱਤਾ ਦੁਬਾਰੇ।
ਹਾਂ, ਯਾਰ ਇੱਕ ਇੱਕ ਕੇਲੇ ਨਾਲ ਕੀ ਬਣਦਾ ਯਾਰ?
ਕਿਹੜਾ ਕਿਹੜਾ ਭੁੱਖੇ ਤਿਹਾਏ, ਪਾਣੀ ਨਹੀਂ ਪੀਣ ਨੂੰ ਮਿਲਦਾ ਮੇਜਰਾ।
ਹੈ? ਹੋਰ। ਅੱਛਾ ਜੀ, ਫਿਰ ਤਾਂ ਗਲਤ ਫਸ ਗਈ।
ਹਾਂ, ਅਸੀਂ ਬਹੁਤ ਔਖੇ ਪਹੁੰਚੇ ਮੇਜਰਾ ਉੱਥੇ।
ਅੱਛਾ।
ਪੈਂਡੇ ਬਹੁਤ ਭੈੜੇ ਨੇ ਅਮਰੀਕਾ ਦੇ, ਪਰ ਅਮਰੀਕਾ ਵਰਗਾ ਮੁਲਕ ਨਹੀਂ, ਤਾਂ ਹੀ ਟੌਪ ਤੇ ਹੈ।
ਅੱਛਾ। ਅੱਛਾ।
ਮੇਜਰਾ ਪਹੁੰਚ ਤਾਂ ਗਏ ਸੀ, ਉਹ ਜਿਹੜੀ ਪੈਂਤੀ ਫੁੱਟ ਉੱਚੀ ਕੰਧ ਹੈ, ਉਹ ਵੀ ਟੱਪੀ।
ਹੂੰ। ਹਾਂ। ਅੱਛਾ ਜੀ, ਡਰ ਨਹੀਂ ਲੱਗਾ ਤੁਹਾਨੂੰ ਯਾਰ?
ਹਾਂ, ਉਹ ਡਰ ਕਾਹਦਾ, ਉੱਥੇ ਟਪਾਉਣ ਵਾਲੇ ਗਾਹਾਂ ਹੋਰ ਬੈਠੇ ਐ।
ਅੱਛਾ, ਗਾਹਾਂ ਹੁੰਦੇ ਆ ਬੰਦੇ।
ਹਾਂ, ਗਾਹਾਂ ਹੁੰਦੇ ਆ।
ਠੀਕ ਹੈ।
ਜਦੋਂ ਨਾ ਅਸੀਂ ਮੇਜਰਾ ਕੀ ਹੋਇਆ, ਕੰਧ ਤਾਂ ਟੱਪ ਗਏ, ਜਿੰਨੇ ਅਸੀਂ ਬੰਦੇ ਗਏ ਸੀ ਸਾਰੇ ਵਿਛੜ ਗਏ, ਕਿਸੇ ਦਾ ਉਧਰ ਉਧਰ ਹੀ ਨੰਬਰ ਨਹੀਂ, ਦੁਬਾਰੇ ਮਿਲੇ ਵੀ ਨਹੀਂ ਉੱਥੇ।
ਹਾਂ। ਹੂੰ। ਹੂੰ। ਅੱਛਾ, ਜਮੀ ਨਹੀਂ ਮਿਲੀ?
ਕਿੱਥੇ ਦੇਖ ਹੀ ਜਾਂਦੇ ਜਾਂਦੇ ਨਾ ਚਾਰ ਪੰਜ ਜਾਣੇ ਤਾਂ ਗੂੜੇ ਦੋਸਤ ਬਣ ਗਏ ਸੀ।
ਇਹ ਤਾਂ ਕੋਈ ਫਾਇਦਾ ਨਹੀਂ ਜਾਣ ਦਾ ਯਾਰ। ਅੱਛਾ ਜੀ।
ਹਾਂ, ਤੇ ਜਦੋਂ ਅਸੀਂ ਉਧਰ ਟੱਪ ਗਏ ਕੰਧ ਨਾ, ਉਧਰ ਦੀ ਪੁਲਿਸ ਨੇ ਫੜ ਲਿਆ ਸਾਨੂੰ।
ਠੀਕ ਹੈ। ਹੂੰ। ਅੱਛਾ ਜੀ।
ਹਾਂ, ਪੁਲਿਸ ਨੇ ਫੜ ਲਿਆ, ਉਹ ਤਾਂ ਸਾਡਾ ਵਧੀਆ ਹੋ ਗਿਆ।
ਹਾਂ। ਹਾਂ।
ਉਹ ਜੇਲ੍ਹ 'ਚ ਸਾਨੂੰ ਲੈ ਗਏ।
ਹਾਂ।
ਜੇਲ੍ਹ ਨਾ ਮੂਹਰਲੇ ਪਾਸਿਓਂ ਇੰਨੀ ਚੰਗੀ ਸੋਹਣੀ ਸੁਨੱਖੀ ਵੀ ਮਹਲ ਵਾਂਗੂ, ਵੀ ਯਾਰ ਠੀਕ ਹੈ, ਜੇ ਅੰਦਰ ਵਧੀਆ ਸੇਵਾ ਪਾਣੀ ਹੋਊ।
ਹਾਂ। ਹੂੰ। ਅੱਛਾ, ਮਹਿਲ ਵਾਂਗੂ ਹੋ ਗਈ। ਅੱਛਾ। ਹਾਂ।
ਬਾਹਲਾ ਭੈੜਾ ਤਸੱਦਦ ਕਰਦੇ ਆ ਉਹ ਤਾਂ ਬੰਦੇ ਤੇ, ਘਸੁੰਨ ਲਾਉਂਦੇ ਆ, ਕੁੱਟਦੇ ਮਾਰਦੇ, ਬਾਲੀ ਭੈੜੇ ਦਾ ਬਾਹਲੇ ਘਸੁੰਨ ਲਾਉਂਦੇ ਆ।
ਅੱਛਾ ਜੀ। ਮੈਂ ਸੁਣਿਆ ਬਾਲੀ ਭੈੜੀ ਪੁਲਿਸ ਆ ਉਧਰਲੀ ਤਾਂ ਯਾਰ। ਹਾਂ, ਫਿਰ ਥੋੜੇ ਉਹ ਐਂ ਹੱਥ ਵੀ ਖੜੇ ਕਰਾਏ ਹੋਣਗੇ ਹੈਂਡਸ ਵਾਲੇ।
ਤੈਨੂੰ ਹਾਸੀ ਆਉਂਦੀ ਹੈ।
ਉਹ ਹਾਸੀ ਦੀ ਗੱਲ ਨਹੀਂ, ਤੈਨੂੰ ਗੱਲ ਸੁਣ ਲਾ ਸੁਣਦਾ।
ਹਾਂ, ਉਹ ਤੂੰ ਸਾਡੇ ਆਹ ਹਾਲਾਤ ਦੇਖ ਲੈ ਹੁਣ, ਕਿਵੇਂ ਜਹਾਜ਼ ਭਰ ਕੇ ਉਧਰੋਂ ਕਿਵੇਂ ਸੰਗਲ ਲਾਏ ਆ, ਕਿਵੇਂ ਭੇਜਿਆ ਸਾਨੂੰ।
ਹਾਂ। ਹਾਂ। ਉਹ ਤੇਰਾ ਦਾ ਵੀ ਤੂੰ ਤਾਂ ਚਾਚਾ ਉਹੀ ਪੰਗੇ ਲਈ ਗਿਆ। ਤੇਰਾ ਦਾ ਉਰੇ ਵਧੀਆ ਕੰਮ ਆਪਣਾ, ਇੰਨਾ ਚੰਗਾ ਖੇਤ ਨੇ ਯਾਰ, ਵਧੀਆ ਬਾਣ ਆ ਗਏ ਯਾਰ। ਹੈਂ?
ਉਹ ਮੇਜਰਾ, ਸੁਪਨਾ ਤਾਂ ਮੇਰਾ ਹਜੇ ਵੀ ਹੈਗਾ, ਜੇ ਦੁਬਾਰੇ ਦਾ ਭਰਿਆ ਨਾ ਪੰਗਾ ਤਾਂ ਦੁਬਾਰੇ ਲਊਂਗਾ।
ਹਾਂ। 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 ਉਹ ਤੂੰ ਹੁਣ ਨਾ ਪੰਗਾ ਲਈ, ਹੁਣ ਤੂੰ ਆਪਣੇ ਇੱਥੇ ਖੇਤੀ ਕੁੱਤੀ ਕਰ ਲੈ, ਵਧੀਆ ਰਹੇਗਾ।
ਉਹ ਖੇਤੀ ਹੁਣ ਮੋਦੀ ਖੇਤੀ ਛੱਡਤਾ ਯਾਰ, ਹੁਣ ਤੂੰ ਉਹੀ ਗੱਲਾਂ ਯਾਰ।
ਉਹ ਮੋਦੀ ਕੋ ਮੋਦੀ ਨੂੰ ਨਹੀਂ ਆਪਾਂ ਦਿੰਦੇ, ਆਪਾਂ ਆਪ ਖੇਤੀ ਕਰਿਆ ਕਰਾਂਗੇ ਯਾਰ, ਆਪਾਂ ਆਪ ਇੱਥੇ ਰਹੋ ਵਧੀਆ।
ਉਹ ਉਹ ਆਪਾਂ ਗੱਲ ਸੁਣ, ਜੇ ਫੱਟੀ ਤੇ ਪੈਰ ਆ ਜਾਂਦਾ ਨਾ, ਬਰੋਲੇ ਠਾਣਦਾ ਬਰੋਲੇ ਮੇਜਰਾ।
ਹਾਂ। ਹੂੰ। ਅੱਛਾ ਬਰੋਲੇ ਫਿਰ ਤਾਂ ਭਰ ਲੈ ਆਇਆ ਬੋਰੀਆਂ ਫੇਰ ਹਨਾ ਤੈਨੂੰ ਤਾਂ।
ਉਹ ਬੋਲਗਾ ਤੈਨੂੰ ਤਾਂ ਆਉਂਦੀਆਂ ਹੁਣ ਗੱਲਾਂ।
ਹਾਂ, ਉਹ ਗੱਲਾਂ ਨਹੀਂ ਕਰਦਾ ਚਾਚਾ।
ਉਹ ਬਾ ਉਹ ਮੇਜਰਾ ਤੇਰੇ।
ਉਹ ਤਾਂ ਤੇਰਾ ਸੋਡਾ ਕਿਵੇਂ ਬਦਲ ਲੱਗਿਆ ਯਾਰ? ਤੁਸੀਂ ਤਾਂ ਚੋਰੀ ਰਹਿੰਦੇ ਹੋ ਯਾਰ।
ਉਸ ਉੱਥੇ ਨਾ ਪਤਾ ਕੀ ਸਿਸਟਮ ਹੈ?
ਹਾਂ।
ਉੱਥੇ ਹਰ ਇੱਕ ਨਾਗਰਿਕ ਤੇ ਉਹਦੀ ਸਰਕਾਰ ਦੀ ਪੂਰੀ ਨਿਗਾਹ ਹੈ।
ਅੱਛਾ, ਬਾਜ ਵਾਂਗੂ।
ਬਾਜ ਵਾਂਗੂ।
ਅੱਛਾ, ਕੈਮਰੇ ਲੱਗੇ ਹੋਣਗੇ ਤਾਂ।
ਉਹ ਕੈਮਰੇ ਦਾ ਥਾਂ ਥਾਂ ਲੱਗੇ ਐ, ਆਪਣੇ ਮੁਲਕਾਂ 'ਚ ਵੀ ਲੱਗੇ ਐ।
ਹਾਂ ਹਾਂ।
ਪਤਾ ਨਹੀਂ ਕੀ ਸਿਸਟਮ ਇਹ ਜਾ।
ਅੱਛਾ, ਫਿਰ ਇਹ ਤੋਂ ਬਾਅਦ ਕੀ ਬਣੀ?
ਬਣੀ ਕੀ ਸੀ, ਮੈਂ ਕੰਮ ਤੇ ਸੀਗਾ।
ਹਾਂ।
ਕੰਮ ਤਾਂ ਉੱਥੇ ਜਾਣ ਸਾਰ ਮਿਲ ਜਾਂਦਾ।
ਅੱਛਾ।
ਕੰਮ ਤੇ ਸੀਗਾ, ਪੁਲਿਸ ਵਾਲਿਆਂ ਦੀ ਗੱਡੀ ਆਈ, ਮੈਨੂੰ ਕਹਿੰਦੇ ਕਾਰਡ ਦਿਖਾ।
ਹੂੰ ਹੂੰ ਹਾਂ, ਹੈਗਾ ਕੁਛ ਤੇਰੇ ਕੋਲੇ?
ਕਿਹੜਾ ਕਾਰਡ ਸੀ ਮੇਰੇ ਕੋਲੇ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਸੀਗਾ।
ਅੱਛਾ।
ਤੇ ਮੈਨੂੰ ਪੁਲਿਸ ਵਾਲਿਆਂ ਨੇ ਫੜ ਕੇ ਉਹਦੀ ਲੈ ਗਏ, ਜੇਲ੍ਹ 'ਚ ਠੋਕਿਆ।
ਹੂੰ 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 ਫਿਰ ਉਹ ਕਿਵੇਂ ਤੋਰੀ ਜਾਂਦੇ ਆ ਬਾਹਰ ਫਿਰ ਉਹ ਇੱਧਰ ਨੂੰ?
ਉਹ ਤੋਰਦੇ ਤਾਂ ਐ ਆ ਉਹ ਇ- ਇੱਧਰ ਜਿਹੜੇ ਮੋੜੀ ਆ ਦੋ ਨੰਬਰ ਵਾਲਿਆਂ ਨੂੰ, ਜਿਹੜੇ ਉੱਥੋਂ ਦੇ ਲੀਡਰ ਐ, ਉੱਥੋਂ ਦੇ ਲੋਕ ਐ, ਉਹ ਆਪਦੇ ਮੁਲਕ ਵਾਸਤੇ ਸੋਚਦੇ ਐ, ਆਪਦੇ ਲੋਕਾਂ ਦਾ ਭਲਾ ਚਾਹੁੰਦੇ ਐ।
ਹਾਂ, ਦੋ ਨੰਬਰਾਂ ਨੂੰ, ਹਾਂ। ਹਾਂ। ਅੱਛਾ। ਅੱਛਾ, ਤਾਈਓ ਕੱਢੀ ਜਾਂਦੇ ਆ ਬਾਹਰ ਉਹ।
ਹਾਂ, ਤਾਂ ਕੱਢਦੇ ਐ।
ਹਾਂ, ਜਾ ਜਾ ਦੇਖਿਆ ਜੀ, ਬਹੁਤ ਵੱਡਾ ਸੀਗਾ ਉਹਦਾ ਬਰੂਦ ਵਾਲਾ ਲੱਗਦਾ ਮੈਨੂੰ।
ਬਰੂਦ ਵਾਲਾ ਕੀ, ਉਹਦੇ ਵਿੱਚ ਜਦੋਂ ਸਾਨੂੰ ਬਾੜਤਾ, ਉਹ ਤਾਂ ਸਾਹ ਹੀ ਨਹੀਂ ਸੀ ਆਉਂਦਾ।
ਹਾਂ। ਆ ਦੇ ਹੁਣ ਤੇ ਪੂਰਾ ਵਧੀਆ ਚੰਗਾ ਲੱਗਦਾ, ਕੁੜਤਾ ਚਾਦਰਾ ਪਾਇਆ, ਪੱਗ ਪੁੱਗ ਬੰਨੀ ਆ, ਉਧਰ ਬਣਦਾ ਸੀ।
ਉਹ ਕਿਹੜੀ ਬਣਦਾ ਸੀ ਉੱਥੇ, ਮਸਾਂ ਦਿਨ ਕੱਟ ਕੇ ਆਇਆ ਯਾਰਾ।
ਉਹ ਫੇਰ ਤਾਂ ਤੂੰ ਇੱਥੇ ਹੀ ਕੰਮ ਕਰ ਲਿਆ ਕਰ, ਵਧੀਆ ਰਹੇਗਾ ਆਪਣੀ।
ਤੈਨੂੰ ਤਾਂ ਗੱਲਾਂ ਹੀ ਝੇਡਾਂ ਹੀ ਵਾਲੀਆਂ ਆਉਂਦੀਆਂ ਯਾਰ।
ਉਹ।